ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਪਖੰਡਵਾਦ ਜਿਹੜਾ ਕਿ ਲਗਾਤਾਰ ਵਾਧਾ ਜਾ ਰਿਹਾ। ਨਿੱਤ ਨਵੀਆਂ ਤੋਂ ਨਵੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ। ਅਜਿਹੇ ਪਖੰਡੀਆਂ ਦੀ ਵੀਡੀਓ ਦਾ ਅੰਤ ਹੀ ਨਹੀਂ, ਨਵੇਂ ਤੋਂ ਨਵੇਂ ਉਹਨਾਂ ਦੇ ਵੱਲੋਂ ਐਕਸ਼ਨ ਕੀਤੇ ਜਾ ਰਹੇ ਨੇ। ਤਾਂ ਤੁਸੀਂ ਹੁਣ ਤੱਕ ਅਨੇਕਾਂ ਵੀਡੀਓ ਤੇ ਨਜ਼ਰ ਮਾਰ ਚੁੱਕੇ ਹੋ, ਤਾਂ ਹੁਣ ਇੱਕ ਹੋਰ ਵੀਡੀਓ ਜੋ ਕਿ ਸਕਰੀਨ ਤੇ ਲਗਾਤਾਰ ਚੱਲ ਰਹੀ ਹੈ, ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲਾਲ ਸੂਟ ਪਾ ਕੇ ਇਸ ਦੇ ਵੱਲੋਂ ਪੂਰਾ ਪਖੰਡ ਜਿਹੜਾ ਕਿ ਕੀਤਾ ਜਾ ਰਿਹਾ ਹੈ। ਸਮਝ ਇੱਥੇ ਇਹ ਨਹੀਂ ਆਉਂਦੀ ਕਿ ਲੋਕ ਅਜਿਹੇ ਪਖੰਡੀ ਬਾਬਿਆਂ ਦੇ ਵਿੱਚ ਦੇਖਦੇ ਕੀ ਨੇ ਕਿ ਉਹਨਾਂ ਨੂੰ ਦੇਖਦੇ ਸਾਰ ਹੀ ਉਹਨਾਂ ਦੇ ਅ, ਡੇਰਿਆਂ ਦੇ ਵਿੱਚ ਜਾਣ ਲੱਗ ਪੈਂਦੇ ਨੇ ਤੇ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਦੁੱਖ ਦੱਸਦੇ ਨੇ। ਜੇਕਰ ਅਜਿਹੇ ਪਖੰਡੀ ਲੋਕ ਤੁਹਾਡੇ ਦੁੱਖ ਦਰਦ ਦੂਰ ਕਰ ਦੇਣ ਤਾਂ ਫਿਰ ਲੋਕਾਂ ਨੂੰ ਜਿਹੜਾ ਕਿ ਹੋਰ ਕਿਤੇ ਜਾਣ ਦੀ ਜ਼ਰੂਰਤ ਨਾ ਪਵੇ, ਨਾ ਹੀ ਉਹਨਾਂ ਜੇਕਰ ਇਹਨਾਂ ਦੀ ਬਿਮਾਰੀਆਂ ਵੀ ਇੱਥੇ ਠੀਕ ਹੁੰਦੀਆਂ ਨੇ ਫਿਰ ਹਸਪਤਾਲ ਬੰਦ ਹੋ ਜਾਣ। ਤਾਂ ਲੋਕ ਪਤਾ ਨਹੀਂ ਕਿਉਂ ਨਹੀਂ ਜ਼ਿਆਦਾਤਰ ਸੁਚੇਤ ਹੋ ਰਹੇ, ਲੋਕ ਜ਼ਿਆਦਾ ਤੋਂ ਜ਼ਿਆਦਾ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਆਏ ਦਿਨ ਅਜਿਹੀਆਂ ਵੀਡੀਓਜ਼ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ, ਜਿਸ ਦੇ ਚੱਲਦੇ ਹੁਣ ਦੇਖਿਆ ਜਾ ਰਿਹਾ ਕਿ ਪਖੰਡਵਾਦ ਹੋਰ ਵੀ ਵੱਧਦਾ ਜਾ ਰਿਹਾ ਹੈ। ਜਿਹੜੇ ਰਾਹਾਂ ਤੇ ਚੱਲਣ ਲਈ ਸਾਡੇ ਗੁਰੂਆਂ ਨੇ ਆਪਣੀਆਂ ਕੁਰਬਾਨੀਆਂ ਤੱਕ ਦੇ ਦਿੱਤੀਆਂ, ਲੋਕਾਂ ਨੂੰ ਇੰਨੇ ਉਪਦੇਸ਼ ਦਿੱਤੇ ਕਿ ਲੋਕ ਸਮਝ ਜਾਣ ਤਾਂ ਕਿ ਲੋਕਾਂ ਨੂੰ ਅ, ਜਿਹੜਾ ਕਿ ਸਮਝਾਇਆ ਜਾ ਸਕੇ, ਪਰ ਉਸ ਸਮੇਂ ਤਾਂ ਲੋਕ ਸਮਝ ਗਏ ਸੀ, ਪਰ ਅੱਜ ਕੱਲ੍ਹ ਦੇ ਲੋਕ ਸਮਝਣ ਦੀ ਬਜਾਏ ਹੋਰ ਵੀ ਪਖੰਡਵਾਦ ਨੂੰ ਵਧਾਵਾ ਦਿੰਦੇ ਨਜ਼ਰ ਆ ਰਹੇ ਨੇ। ਅਜਿਹੇ ਪਖੰਡੀ ਜੋ ਕਿ ਅ, ਸ਼ੁਰੂਆਤ ਕਰਦੇ ਨੇ ਤੇ ਫਿਰ ਘਰਾਂ ਦੇ ਵਿੱਚ ਹੀ ਡੇਰੇ ਖੋਲ੍ਹ ਲੈਂਦੇ ਨੇ, ਤਾਂ ਫਿਰ ਲੋਕਾਂ ਦੇ ਹੀ ਪੈਸਿਆਂ ਦੇ ਉੱਤੇ ਵੱਡੇ ਤੋਂ ਵੱਡੇ ਡੇਰੇ ਬਣਾ ਲਏ ਜਾਂਦੇ ਨੇ। ਲੋਕਾਂ ਦੇ ਸਿਰ ਤੋਂ ਕਮਾਈ ਇਹਨਾਂ ਨੂੰ ਇੰਨੀ ਹੋ ਜਾਂਦੀ ਹੈ ਕਿ ਇਹਨਾਂ ਦਾ ਰਹਿਣ ਵਾਲੇ ਆਲੀਸ਼ਾਨ ਕੋਠੀਆਂ, ਚੰਗੀਆਂ ਗੱਡੀਆਂ, ਚੰਗਾ ਸੋਨਾ ਇਹਨਾਂ ਕੋਲ ਹੋ ਜਾਂਦਾ ਹੈ। ਤਾਂ ਇਸ ਤਰੀਕੇ ਦੇ ਜਿਹੜੀਆਂ ਕਿ ਲਗਾਤਾਰ ਤਸਵੀਰਾਂ ਉਹ ਅ, ਸਾਹਮਣੇ ਆਉਂਦੀਆਂ ਨੇ। ਤਾਂ ਇੱਥੇ ਸੋਚਣਾ ਚਾਹੀਦਾ ਹੈ ਅ, ਲੋਕਾਂ ਨੂੰ ਕਿ ਤੁਸੀਂ ਜਿਹੜੇ ਸਾਨੂੰ ਗੁਰੂਆਂ ਨੇ ਰਾਹ ਦਿਖਾਇਆ, ਸਾਨੂੰ ਉਸ ਤੇ ਚੱਲਣਾ ਚਾਹੀਦਾ। ਪਖੰਡਵਾਦ ਦੇ ਵਿੱਚ ਪੈ ਕੇ ਤੁਸੀਂ ਆਪਣਾ ਸਮਾਂ ਜਿਹੜਾ ਬਰਬਾਦ ਆ ਉਹ ਨਾ ਕਰਿਆ ਕਰੋ, ਨਾ ਹੀ ਇਹਨਾਂ ਪਖੰਡੀਆਂ ਨੂੰ ਵਧਾਵਾ ਦਿਆ ਕਰੋ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਤੁਹਾਨੂੰ ਜਿਹੜਾ ਕਿ ਨੁਕਸਾਨ ਹੋਏਗਾ, ਕਿਉਂਕਿ ਤੁਸੀਂ ਆਪਣੀ ਮਿਹਨਤ ਦੀ ਕਮਾਈ ਅਜਿਹੇ ਲੋਕਾਂ ਦੇ ਉੱਤੇ ਲੁਟਾ ਰਹੇ ਹੋ। ਇਹੀ ਕਮਾਈ ਤੁਹਾਡੇ ਕੰਮ ਆਵੇਗੀ। ਤਾਂ ਅਜਿਹੇ ਪਖੰਡਵਾਦ ਨੂੰ ਵਧਾਵਾ ਦੇਣ ਦੇ ਬਜਾਏ ਇਸ ਦੀ ਨਿਖੇਧੀ ਕਰਨੀ ਚਾਹੀਦੀ ਹੈ। ਜਿੱਥੇ ਵੀ ਕੋਈ ਪਖੰਡਵਾਦ ਤੁਹਾਨੂੰ ਲੱਗਦਾ ਕਿ ਹੋ ਰਿਹਾ, ਉਸ ਦੀ ਵੀਡੀਓਜ਼ ਬਣਾ ਕੇ ਸਾਨੂੰ ਜ਼ਰੂਰ ਭੇਜੇ ਜਾਣ ਤਾਂ ਕਿ ਅਸੀਂ ਉਸ ਪਖੰਡਵਾਦ ਦਾ ਵੀ ਪਰਦਾਫਾਸ਼ ਕਰੀਏ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਪਖੰਡਵਾਦ ਦਾ ਬੋਲਬਾਲਾ ਵੱਧਦਾ ਹੀ ਜਾ ਰਿਹਾ। ਬਹੁਤ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼, ਕਿਸੇ ਦੇ ਵਿੱਚ ਮਾਤਾ ਆ ਰਹੀ ਹੈ, ਕਿਸੇ ਵਿੱਚ ਹਨੂਮਾਨ ਆ ਰਿਹਾ, ਕੋਈ ਪੀਰਾਂ ਦੀ, ਕੋਈ ਕਿਵੇਂ, ਮਤਲਬ ਕੀ ਕਹਿ ਸਕਦੇ ਕਿ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਖੈਰ, ਤੁਹਾਡਾ ਪਖੰਡਵਾਦ ਨੂੰ ਲੈ ਕੇ ਕੀ ਰਾਏ ਹੈ? ਤੁਹਾਨੂੰ ਕੀ ਲੱਗਦਾ ਕਿ ਇਹ ਪਖੰਡੀ ਜਿਹੜੇ ਅ, ਫਿਰਦੇ ਨੇ ਕਿ ਇਹ ਸੱਚੀ ਮੁੱਚੀ ਲੋਕਾਂ ਦਾ ਇਲਾਜ ਕਰਦੇ ਨੇ? ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਸਾਨੂੰ ਜਨਤਾ ਦੇ ਵਿਚਾਰ ਉਹ ਵੀ ਪਤਾ ਲੱਗ ਸਕਣ। ਬਿਊਰੋ ਰਿਪੋਰਟ ਅੱਖਾਂ, ਬਿਊਰੋ ਰਿਪੋਰਟ chankata news.